ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਸਿਮਰਨ ਭਗਤੀ ਇਹ ਮਨ ਦੀ ਖੇਡ ਹੈ, ਅੰਦਰਲੇ ਮਨ ਦੀ ਖੋਜ ਹੈ। ਅਸੀਂ ਪਰਮਾਤਮਾ ਮਨ ਦੇ ਵਿੱਚੋਂ ਖੋਜਣਾ ਹੈ। ਉਹਦੇ ਵਾਸਤੇ ਜੋ ਗੁਰਮਤਿ ਦਾ ਸਿਧਾਂਤ ਹੈ, ਕਿਸੇ ਐਸੀ ਜਗ੍ਹਾ ਬੈਠੋ ਜਿੱਥੇ ਬੋਲ ਬੁਲਾਰਾ ਨਾ ਹੋਵੇ ਜਾਂ ਘੱਟ ਹੋਵੇ, ਜਿੱਥੇ ਆਵਾਜਾਈ ਨਾ ਹੋਵੇ ਜਾਂ ਘੱਟ ਹੋਵੇ, ਉੱਥੇ ਬੈਠ ਕੇ ਗੁਰਬਾਣੀ ਪੜ੍ਹੋ ਜਾਂ ਵਾਹਿਗੁਰੂ ਵਾਹਿਗੁਰੂ ਕਰੋ। ਆਪਣੀ ਸੁਰਤ ਨੂੰ ਅੰਦਰ ਟਿਕਾਓ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਰੋਕੋ। ਇਹ ਅਭਿਆਸ ਲਗਾਤਾਰ ਕਰਦੇ ਰਹੋ। ਇਹ ਵਾ ਖੋਜ ਪਰਮਾਤਮਾ ਦੀ ਸਾਡੇ ਮਨ ਵਿੱਚੋਂ। ਪਰ ਮਨੁੱਖ ਨੇ ਕੀ ਕਰਿਆ, ਅਸੀਂ ਕੀ ਕਰਦੇ ਹਾਂ? ਪ੍ਰਭਾਤ ਫੇਰੀਆਂ ਦੇ ਨਾਂ 'ਤੇ ਰੇਹੜੇ 'ਤੇ ਸਪੀਕਰ ਬੰਨ੍ਹੇ ਆ, ਅੱਧੀ ਰਾਤ ਨੂੰ ਗਲੀਆਂ ਵਿੱਚ ਕੱਚੀ ਬਾਣੀ ਗਾ ਗਾ ਕੇ ਖੌਰੂ ਪਾਉਂਦੇ ਫਿਰਦੇ ਹਾਂ। ਢੋਲ ਵਜਾ ਵਜਾ ਕੇ ਦੁੱਧ ਚੁੰਘਦੇ ਬੱਚੇ ਵੀ ਜਗਾ ਦਿੱਤੇ, ਬਜ਼ੁਰਗਾਂ ਨੂੰ, ਬਿਮਾਰਾਂ ਨੂੰ ਪਰੇਸ਼ਾਨ ਕੀਤਾ, ਬੰਬ ਵਜਾ ਵਜਾ ਕੇ ਗਲੀਆਂ ਪੱਟ ਦਿੱਤੀਆਂ। ਇਹ ਕਿੱਥੋਂ ਦੀ ਸਮਝਦਾਰੀ ਹੈ? ਇਹ ਨਿਰਾ ਪਾਗਲਪਣ ਹੈ। ਇਹਦਾ ਕੋਈ ਫਾਇਦਾ ਨਹੀਂ ਹੈ। ਕੱਚੀ ਬਾਣੀ ਗਾਉਣ ਦਾ ਕੋਈ ਫਾਇਦਾ ਨਹੀਂ ਹੈ, ਪ੍ਰਭਾਤ ਫੇਰੀਆਂ ਦਾ ਕੋਈ ਫਾਇਦਾ ਨਹੀਂ ਹੈ। ਸੋ ਇਹਨਾਂ ਤੋਂ ਬਚੋ, ਨਿਤਨੇਮ ਵਿੱਚ ਪੱਕੇ ਹੋਵੋ ਜੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।